ਕਿਰਨਜੀਤ ਸਿੰਘ ਗਹਿਰੀ ਬੋਲ ਰਿਹਾ ਜੀ, ਕਿਰਨਜੀਤ ਗਹਿਰੀ ਬੋਲ ਰਿਹਾ।
ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਥੀਓ, ਬਾ- ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਬਠਿੰਡਾ ਐਸਐਸਪੀ ਮੁਰਦਾਬਾਦ! ਬਠਿੰਡਾ ਐਸਐਸਪੀ ਮੁਰਦਾਬਾਦ! ਧਮਕੀਆਂ ਦੇਣ ਵਾਲਾ ਮੁਰਦਾਬਾਦ! ਧਮਕੀਆਂ ਦੇਣ ਵਾਲੀ ਪੁਲਿਸ ਮੁਰਦਾਬਾਦ! ਇਨਸਾਫ ਸੰਘਰਸ਼ ਕਰੋ! ਗੈਰ ਇਨਸਾਫ ਸੰਘਰਸ਼ ਕਰੋ! ਮੁਰਦਾਬਾਦ! ਬਠਿੰਡਾ ਐਸਐਸਪੀ ਮੁਰਦਾਬਾਦ!
ਜਿਹੜਾ ਕੋਈ ਗੱਲ ਕਰਨੀ ਨਹੀਂ ਆਉਂਦਾ ਵੀ ਹੈ ਹੀ ਨਹੀਂ, ਛੁੱਟੀ ਹੈ, ਤੇ ਫਿਰ ਕਿਵੇਂ ਆਉਣ ਆ ਗਏ? ਤੇ ਆ ਗਏ ਨਾ ਗੱਲ ਸੁਣ ਤੇ ਗੱਲ ਕਰਨੀ ਪੈਣੀ ਹੈ ਭਾਈ ਨਾਲ। ਔਰ ਦੂਜੀ ਗੱਲ, ਜਿਹੜਾ ਪ੍ਰੋਟੈਸਟ ਹੈਗਾ ਉਹਨੂੰ ਤੁਸੀਂ ਫੜੋ ਭਾਈ, ਬੇਕਸੂਰ ਲੋਕਾਂ ਬੰਦਿਆਂ ਨੂੰ ਕਿਉਂ ਫੜੋ? ਉਹਨੇ ਭਰੋਸਾ ਦਿੱਤਾ। ਮੇਰੀ ਹੁਣੇ ਜਿਹੜੇ ਐਸਪੀ ਸਾਹਿਬ ਕੋਲ ਇਨਕੁਆਇਰੀ ਲੱਗੀ ਹੈ, ਉਹਨਾਂ ਨਾਲ ਮੈਂ ਹੁਣੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਵੀ ਸੋਮਵਾਰ ਤੱਕ ਅਸੀਂ ਇਹ ਕੰਪਲੀਟ ਕਰ ਦਿਆਂਗੇ। ਉਹਦੇ ਜਿਹੜੇ ਆਏ ਸੀ ਸਾਥੀ ਨਾਲ ਮੇਰੇ, ਕਿਹੜੇ ਕਿਹੜੇ ਆਏ ਸੀ? ਕਿਸੇ ਨਾਲ ਬੇਇਨਸਾਫੀ ਨਹੀਂ ਹੋਊ। ਮਸਲਾ ਇਹ ਹੈ ਵੀ ਜੇ ਆਪਾਂ ਨਹੀਂ ਨਾ ਕੁਝ ਕਰਦੇ ਤਾਂ ਫਿਰ ਅਗਲੇ ਨੂੰ ਲੱਗਦਾ ਵੀ ਕਸੂਰਵਾਰ ਹੋਣਗੇ। ਜੇ ਆਪਾਂ ਚੁੱਪ ਕਰਕੇ ਬਹਿੰਦੇ ਆ, ਜਿਵੇਂ ਅਮਰ ਰਤਨ ਕਿਹਾ ਸੀ ਕਿ ਵਕੀਲ ਕਰ ਲਓ, ਫਿਰ ਆਪਾਂ ਕਸੂਰਵਾਰ ਬਣਦੇ ਆ ਤੇ ਅਸੀਂ ਕਸੂਰਵਾਰ ਹੋਵਾਂਗੇ। ਜਦੋਂ ਅਸੀਂ ਕਸੂਰਵਾਰ ਨਹੀਂ ਹੈਗੇ ਤੇ ਬਈ ਅਸੀਂ ਤਾਂ ਰੌਲਾ ਪਾਵਾਂਗੇ। ਇਹ ਗੱਲ ਦੇਖੋ ਕਿੰਨਾ ਫਰਕ ਹੈ। ਕਿਸਾਨ ਯੂਨੀਅਨ ਵਾਲੇ ਭਾਵੇਂ ਦਸ ਦਿਨ ਰੋਕ ਕੇ ਬੈਠੇ ਰਹਿਣ, ਉਹਨਾਂ ਨੂੰ ਕਹਿਣਾ ਕੁਛ ਵੀ, ਕਾਰਵਾਈ ਕਰਾਂਗੇ। ਜੇ ਤੁਸੀਂ ਦੋ ਘੰਟੇ ਰੋਕ ਲਿਆ ਤੇ ਕਾਰਵਾਈ ਕਰਾਂਗੇ, ਤੇ ਕਾਰਵਾਈ ਕੀ ਕਰ ਦੇਗਾ ਤੂੰ? ਫੇਰ ਤੋਂ ਜਾਂ ਪਰਚੇ ਦੇਗਾ ਸਾਡੇ ਤੇ? ਜੋ ਇਹ ਜਿਹੀਆਂ ਧਮਕੀਆਂ ਧਮਕੀਆਂ ਚੱਲਦੀਆਂ ਰਹਿੰਦੀਆਂ, ਕਿਰਨਜੀਤ ਗਹਿਰ ਨੂੰ ਕੋਈ ਪਰਵਾਹ ਨਹੀਂ। ਪਹਿਲਾਂ ਬਾਰਾਂ ਤੇਰਾਂ ਪਰਚੇ ਪੁਰਚੇ ਹੋਏ ਸੀ ਬਥੇਰੇ, ਤੇ ਮੁੜ ਕੇ ਇਹਨਾਂ ਨੂੰ ਬਾਅਦ ਆਪੇ ਕੈਂਸਲ ਕਰਨੇ ਪੈ ਜਾਂਦੇ, ਆਪੇ ਸੁੱਟ ਕੇ ਕੱਟਣਾ ਪੈ ਜਾਂਦਾ। ਇਸ ਕਰਕੇ ਕਿਸੇ ਕਿਸਮ ਦੀ ਘਬਰਾਹਟ ਨਹੀਂ ਮੰਨਣੀ, ਤਕੜੇ ਹੋ ਕਿ ਆਪਾਂ ਦੋ ਦਿਨਾਂ ਦਾ ਟਾਈਮ ਇਹਨਾਂ ਨੂੰ ਦਿੰਦੇ ਆ, ਇੱਕ ਤਰੀਕ ਨੂੰ ਆਪਾਂ ਫੇਰ ਇਕੱਠੇ ਹੋਣਾ, ਠੀਕ ਹੈ? ਦੋ ਦਿਨ ਤਿਆਰੀ ਕਰੋ ਸਾਰੇ, ਕਰੋਗੇ ਨਾ? ਕਿਉਂ ਬਜਾ ਵਾਲਿਓ, ਫੌਜੀ ਸਾਹਿਬ ਲੈ ਕੇ ਆਉਣਾ ਹੈ ਕਿ ਅਸੀਂ ਵੀ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਇੰਨੇ ਬੰਦੇ ਆਪਾਂ ਹੋਰ ਸੱਦਾਂਗੇ।
ਪਰ ਦੂਜੇ ਪਿੰਡਾਂ ਵਾਲੇ ਸਾਥੀਆਂ ਨੂੰ ਵੀ ਆਪਾਂ ਬੁਲਾਵਾਂਗੇ ਤੇ ਇਸ ਸੰਘਰਸ਼ ਨੂੰ ਹੋਰ ਤਕੜਾ ਕਰਾਂਗੇ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ, ਕਿਸੇ ਗੱਲ ਦੀ ਘਬਰਾਹਟ ਕਰਨ ਦੀ ਲੋੜ ਨਹੀਂ। ਨਾਰਾ ਬਹੁਤ ਹੀ ਲਾਉਣ ਲੱਗਿਆ ਸੀ, ਪਰ ਜਦੋਂ ਕਹਿੰਦਾ ਵੀ ਨਹੀਂ ਮੇਰੀ ਜ਼ਿੰਮੇਵਾਰੀ ਹੈ, ਮੈਂ ਕਿਹਾ ਕਿਸੇ ਅਫਸਰ ਨੂੰ ਬੁਲਾਓ। ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਯਾਰ, ਮੈਂ ਆਇਆ। ਪਹਿਲਾਂ ਕਹਿੰਦਾ ਸੀ ਮੈਂ ਗੱਲ ਹੀ ਨਹੀਂ ਕਰਨੀ। ਜਦੋਂ ਤੁਸੀਂ ਥੋੜ੍ਹੇ ਜਿਹੇ ਕਰੜੀਆਂ ਹੋ ਗਈਆਂ, ਤੁਸੀਂ ਕਿਹਾ ਵੀ ਡਰਦੇ ਹੋ ਵੀ ਅਸੀਂ ਐ ਨਹੀਂ ਹੈਗੀ ਗੱਲ। ਵਧੀਆ ਕੰਮ ਕੀਤਾ ਤੁਸੀਂ, ਇਹ ਵਧੀਆ ਹੀ ਕੱਢਣਾ ਚਾਹੀਦਾ ਕਰੰਟ, ਅਗਲੇ ਨੂੰ ਪਤਾ ਲੱਗੇ ਕਿ ਐ ਨਹੀਂ ਘਬਰਾਹਟ ਮੰਨਦੇ ਹੈਗੇ ਅਸੀਂ। ਤੋ ਵਧੀਆ ਤੁਸੀਂ ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਬਹੁਤ ਵਧੀਆ, ਮੈਂ ਤੁਹਾਡਾ ਧੰਨਵਾਦੀ ਹਾਂ। ਤਗੜੇ ਹੋ, ਕਾਇਮ ਹੋ, ਇਸੇ ਤਰ੍ਹਾਂ ਤੁਹਾਨੂੰ ਤਗੜੇ ਕਰਨਾ, ਤਿੱਖੇ ਕਰਨਾ। ਡਰਦੇ ਨਹੀਂ ਤੇਰੀ ਘੁਰਕੀ ਤੋਂ, ਡਰਦੇ ਨਹੀਂ ਕਿਸੇ ਦੀ ਘੁਰਕੀ ਤੋਂ। ਸਾਡਾ ਏਕਾ ਜਿੰਦਾਬਾਦ, ਭਾਈਚਾਰੇ ਦਾ ਏਕਾ ਜਿੰਦਾਬਾਦ, ਭਾਈਚਾਰੇ ਦਾ ਏਕਾ ਜਿੰਦਾਬਾਦ। ਹੁਣ ਤਗੜੇ ਰਹੋ, ਇੱਕ ਤਰੀਕ।
ਕਿਉਂ ਰੋਕਦੇ ਸੀਗੇ ਵੀ ਇਕੱਠ ਹੋ ਕੇ ਨਾ ਉੱਥੇ ਜਾ ਵੜੇ? ਇਹਨਾਂ ਦੋਨਾਂ ਤਿੰਨਾਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਆਉਂਦੇ। ਤੇ ਹੁਣ ਹੁਣ ਮੈਨੂੰ ਇਹ ਦੱਸੋ, ਇਹ ਤੋਂ ਬਾਅਦ ਜੋ ਤੁਸੀਂ ਇੱਥੇ ਆਉਣਾ, ਮੈਂ ਤੁਹਾਡੇ ਨਾਲ ਆਵਾਂ ਕਿ ਨਾ ਆਵਾਂ? ਮੈਨੂੰ ਐਂ ਦੱਸੋ ਪਹਿਲਾਂ। ਕਿਉਂ ਗੱਲ ਕੀ ਹੈ ਨਾ, ਸਤਨਾਮ ਨੇ ਇੱਥੇ ਮੇਰੇ ਬਿੰਦਰ ਆਇਆ ਕਿ ਨਹੀਂ ਆਇਆ ਸ਼ਾਇਦ ਨੇਕੇ ਕਾ, ਉਹਨੂੰ ਸਤਨਾਮ ਕਹਿੰਦਾ ਜੇ ਕਿੰਦਰ ਇੱਧਰ ਵੜੂਗਾ ਮੈਂ ਉਹਦੇ ਗਲ ਪਾਊਂਗਾ ਪਿੰਡੀ 'ਚ। ਉਹ ਕਹਿੰਦਾ ਜੇ ਇੱਧਰ ਆਊਗਾ ਗਲ ਪਾਊਂਗਾ, ਕਿਉਂਕਿ ਮੈਂ ਨਾਲ ਤੁਰਦਾ। ਤੇ ਚੱਲ ਮੈਂ ਤਾਂ ਗਲ ਪੈ ਜਾ, ਜਿਹੜੇ ਜੁੱਟਾਂ ਨਾਲ ਜੱਗੀ ਆ ਉਹਨੂੰ ਨਾਲ ਤੋਰ ਲੈ, ਤੁਰਦਾ ਨਹੀਂ, ਉਹ ਫਸਾਉਣ ਚ ਹੋਇਆ ਪਿਆ ਤੁਹਾਨੂੰ।
ਵਧੀਆ ਗੱਲ ਹੈ। ਇਹਨਾਂ ਨੇ ਪਿੰਡ ਦੇ ਤਿੰਨ ਬੰਦਿਆਂ ਨੂੰ ਤੇ
ਸਰਪੰਚ ਨੂੰ ਸ਼ਰਮ ਚਾਹੀਦੀ, ਮੈਨੂੰ ਉਹ ਨਹੀਂ ਗਾ, ਚਲੋ ਆਪ ਤੇ ਚੱਲਦੀ ਰਹਿੰਦੀ ਆ। ਸਭ ਤੋਂ ਪਹਿਲਾਂ ਸਰਪੰਚ ਨੂੰ ਵੀ ਸਭ ਤੋਂ ਵੱਧ ਨਾ ਤੁਸੀਂ ਉਹਦੇ ਕੋਲ ਵਿਚਾਲੜੇ ਵਿਹੜੇ ਵਾਲੇ ਤੁਰਦੇ, ਸਭ ਤੋਂ ਵੱਧ ਉਹਦੇ ਨਜ਼ਦੀਕ ਸੀਗੇ, ਤੇ ਜਮਾ ਤੁਹਾਡੇ ਇੱਕ ਦਿਨ ਹਾਂ ਨਾਰਾ ਵੀ ਨਹੀਂ ਮਾਰਿਆ ਚਗਲ ਨੇ ਆ ਕੇ। ਕੱਲਾ ਇੱਕ ਕਹਿਣ ਦਾ ਹਾਂ ਵੀ ਮੈਂ ਕਰਦਾ ਮੈਂ ਕਰਦਾ। ਹਾਲਾਂਕਿ ਝਾੜੂ ਦੀ ਸਰਕਾਰ ਸੀ, ਝਾੜੂ ਦਾ ਉਹ ਬਲਾਕ ਪ੍ਰਧਾਨ ਸੀਗਾ, ਸਾਰਾ ਕੁਝ ਕਰ ਸਕਦਾ ਸੀਗਾ। ਜਦੋਂ ਭੀਮੇ ਨੂੰ ਮੱਛੀ ਪਲਾਂਟ ਚੋਂ ਨੌਕਰੀ ਤੋਂ ਹਟਾਉਣਾ ਸੀਗਾ, ਉਹ ਤਾਂ ਮੂੰਹ ਚੱਕ ਕੇ ਗੁੱਡੀਆਂ ਕੋਲੇ ਜਾ ਕੇ ਫੋਨ ਕਰਾਉਣ ਉੱਠ ਗਿਆ। ਉਹ ਤੁਹਾਡਾ ਉਦੋਂ ਹੀ ਸੀਗਾ ਸਾਰਿਆਂ ਦਾ ਬੋਲਣ ਦਾ, ਜਿਵੇਂ ਹੁਣ ਆਪਾਂ ਬੋਲੇ ਨਾ, ਜਦੋਂ ਇਹਨੂੰ ਗੁਰੂ ਵਰਗੇ ਨੇ ਸਾਰਿਆਂ ਨੇ ਤੇ ਬਹਿਮੀਆਂ ਨੇ ਨਿਰਭੈ ਨੂੰ ਰਖਾਉਣ ਵਾਸਤੇ ਇਹਨੂੰ ਉੱਥੋਂ ਕੱਢਿਆ, ਇਹਨੂੰ ਜਲੀਲ ਕੀਤਾ, ਉਦੋਂ ਹੱਕ ਸੀ ਆਪਣਾ ਇਹਦੇ ਨਾਲ ਵੀ ਖੜਦੇ। ਪਰ ਇੱਕ ਗੱਲ ਆ ਭਲਾਂ ਦੀ, ਮੈਂ ਜੱਟਾਂ ਦਾ ਮੁੰਡਾ, ਪਰ ਮੈਂ ਗਰੀਬ ਨਾਲ ਜਾ ਕੇ ਖੜਦਾ। ਆਈਓ ਪਰਿਵਾਰ ਤੋਂ ਦੋਨਾਂ ਜੀਆਂ ਨੇ, ਨਾ ਉਹਦੇ ਪਿਓ ਨੇ, ਨਾ ਮਾਂ ਨੇ, ਨਾ ਚਾਚੇ ਨੇ, ਤਾਏ ਨੇ। ਤੇ ਸ਼ਨੀ ਤੇ ਜਦੋਂ ਉਹਦੀ ਘਰ ਵਾਲੀ ਨੂੰ ਨਿੰਦਰ ਨੂੰ ਉੱਠ ਕੇ ਪੁੱਠਾ ਬੋਲਿਆ, ਸਾਰੇ ਪਿੰਡ ਨੂੰ ਪਤਾ ਕੀ ਕੁਛ ਹੋਇਆ। ਉਸੇ ਨਿੰਦਰ ਨੂੰ ਮੈਂ ਤੇ ਸੁਖਪਾਲ ਨੇ ਤੇ ਸੋਹਣ ਨੇ ਅੰਦਰ ਤੁੰਨਿਆ ਸੀ। ਪੱਚੀ ਦਿਨਾਂ ਬਾਅਦ, ਨਾਲੇ ਥਾਣੇਦਾਰ ਸੀ ਉਹ, ਪੱਚੀ ਦਿਨਾਂ ਬਾਅਦ ਜ਼ਮਾਨਤ ਹੋਈ ਆ। ਤੇ ਤੁੰਨਾਂਗੇ ਮੌਕੇ ਨੂੰ ਵੀ ਥੋੜੇ ਦਿਨਾਂ 'ਚ ਹੀ। ਛੱਡ ਦੇ ਉਹਨੂੰ ਵੀ ਨਹੀਂ। ਹੁਣ ਥੋੜੇ ਨਿੰਦਰ ਵਰਗੇ ਲਾ ਲਓ, ਕਿੰਨਾ ਧੱਕਾ ਕਰੀਏ, ਦਸ ਹਜ਼ਾਰ ਰੁਪਇਆ ਦੇ ਦਿੰਦੇ ਆ, ਪੰਜਾਹ ਦਿਨਾਂ ਦੀ ਸੱਠ ਹਜ਼ਾਰ ਰੁਪਇਆ, ਪੰਜਾਹ ਹਜ਼ਾਰ ਵਿਆਜ ਬਣਾ ਲੈਂਦੇ ਆ, ਲੱਖ ਦੇ ਤਾਂ ਪੰਜ ਲੱਖ ਬਣਾ ਲਿਆ।
ਜੇ ਇੱਕ ਦੂਜੇ ਪਾਸੇ ਹੋਵੇ ਨਾ, ਮੈਂ ਲਿਖ ਕੇ ਦੇਣਾ, ਜਵਾਬ ਕੋਈ ਦਵਾ ਨਹੀਂ ਆਉਣਾ। ਨਹੀਂ ਆਉਂਦਾ। ਤੇਰਾ।